ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਅੱਜ ਨੌਵਾਂ ਦਿਨ ਹੈ, ਨੌਵੇਂ ਦਿਨ ਵੀ Rajvir Jawanda Fortis Hospital ਦੇ ਵਿੱਚ ਵੈਂਟੀਲੇਟਰ ਸਪੋਰਟ ਦੇ ਉੱਤੇ ਨੇ। ਉਹਨਾਂ ਦੇ ਲਗਾਤਾਰ ਫੈਨਸ, ਪੰਜਾਬੀ ਕਲਾਕਾਰ, ਪੋਲੀਟੀਕਲ ਲੀਡਰਸ ਉਹਨਾਂ ਨੂੰ ਮਿਲਣ ਆ ਰਹੇ ਆ, ਅਰਦਾਸਾਂ ਵੀ ਕਰ ਰਹੇ ਆ ਤੇ ਉਹਨਾਂ ਦਾ ਇੱਕ Fan ਉਹਨਾਂ ਨੂੰ ਇੱਥੇ ਮਿਲਣ ਆਇਆ। Shambhu border ਦੇ ਨੇੜਲੇ ਲੱਗਦੇ ਪਿੰਡ ਤੋਂ ਮਿਲਣ ਆਏ ਆ ਤੇ ਉਹਨਾਂ ਦਾ ਸਟਰਗਲ ਵੀ ਕਾਫੀ ਰਿਹਾ ਤੇ ਜਦੋਂ ਆਫ ਕੈਮਰਾ ਗੱਲਬਾਤ ਕੀਤੀ ਗਈ ਤਾਂ ਕਾਫੀ ਇਮੋਸ਼ਨਲ ਵੀ ਉਹ ਨਜ਼ਰ ਆਏ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ। ਕੀ ਨਾਮ ਹੈ ਤੁਹਾਡਾ?
ਰਤਨ ਸਿੰਘ ਜੀ।
ਰਤਨ ਸਿੰਘ, ਕਿੱਥੋਂ ਆਏ ਹੋ ਤੁਸੀਂ?
ਮੈਂ ਬਿਲੋਂਗ ਕਰਦਾ Shambhu border village ਬਪਰੋਰ ਹੈ ਜੀ।
ਅੱਛਾ, Rajvir Jawanda ਦਾ ਜਦੋਂ ਅਸੀਂ ਗੱਲਬਾਤ ਕਰ ਰਹੇ ਸੀ, ਤੁਸੀਂ ਕਿਹਾ ਸੀ ਵੀ ਉਹਨਾਂ ਦੇ ਬਹੁਤ ਵੱਡੇ Fan ਵੀ ਹੈਗੇ ਹੋ। ਇੱਥੇ ਕਿੱਦਾਂ ਪਹੁੰਚੇ, ਪਹਿਲੇ ਤਾਂ ਇਹ ਦੱਸੋ।
ਮੈਂ ਪਰਸੋਂ ਨਿਕਲਿਆ ਸੀ ਘਰੋਂ ਜੀ, ਬਸ ਇਹੀ ਸੋਚ ਕੇ ਨਿਕਲਿਆ ਸੀ ਪਹਿਲਾਂ ਦਰਬਾਰ ਸਾਹਿਬ ਜਾਣਾ ਜੀ। ਦਰਬਾਰ ਸਾਹਿਬ ਮੱਥਾ ਟੇਕ ਕੇ 101 ਰੁਪਏ ਦੀ ਅਰਦਾਸ ਕਰਾ ਕੇ ਤੇ ਕੱਲ੍ਹ ਸ਼ਾਮੀ ਮੈਂ ਟ੍ਰੇਨ 'ਤੇ ਰਾਜਪੁਰੇ ਆਇਆ ਸੀ 6 ਵਜੇ ਕੇ, 6 ਵਜੇ ਤੋਂ ਫਿਰ ਮੈਂ 1 ਵਜੇ ਇੱਥੇ ਚੰਡੀਗੜ੍ਹ ਪਹੁੰਚ ਗਿਆ ਸੀਗਾ। ਚੰਡੀਗੜ੍ਹ ਫਿਰ ਮੋਹਾਲੀ ਆਇਆ ਸੀ, 1:30 ਕੁ ਵੱਜ ਗਏ ਜੇ। ਫਿਰ ਰਾਤੀ ਪੈਸੇ ਨਹੀਂ ਜੀ, ਫਿਰ ਪੈਦਲ ਮੈਂ 3-4 ਕਿਲੋਮੀਟਰ ਸਫ਼ਰ ਇੱਥੇ ਤੈਅ ਕੀਤਾ ਫੋਰਟਿਸ ਦਾ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇੱਥੇ ਆਏ, ਵੇਖਿਆ, ਥੋੜ੍ਹੀ ਜਿਹੀ ਮੈਂ ਥੋੜ੍ਹੀ ਧੂੜ ਲਿਆਂਦੀ, ਮਿੱਟੀ ਲਿਆਂਦੀ ਸੀ ਉੱਥੋਂ ਦਰਬਾਰ ਸਾਹਿਬ ਤੋਂ, ਮੈਂ ਗੇਟ ਅੱਗੇ ਰੱਖਤੀ। ਮੈਂ ਕਿਹਾ Rajvir Jawanda ਦੇ ਨਾਲ ਜਿੰਨੇ ਵੀ ਸਾਡੇ ਪੇਸ਼ੈਂਟ ਨੇ ਇੱਥੇ, ਜਿੰਨੇ ਵੀ ਨੇ, ਸਭ ਨੂੰ ਬਾਬਾ ਚੜ੍ਹਦੀ ਕਲਾ 'ਚ ਰੱਖੇ, ਸਭ ਨੂੰ ਤੰਦਰੁਸਤੀ ਬਖਸ਼ੇ ਤੇ ਸਭ ਨੂੰ ਆਪਣੇ ਘਰਾਂ ਪਰਿਵਾਰਾਂ 'ਚ ਲੈ ਕੇ।
ਅੱਛਾ, ਜਿਵੇਂ ਮੈਂ ਸੁਣਿਆ ਵੀ ਘਰਦਿਆਂ ਨੂੰ ਵੀ ਨਹੀਂ ਪਤਾ ਤੁਸੀਂ ਇੱਥੇ ਆਏ ਹੋ, ਹੈ ਨਾ?
ਹਾਂਜੀ, ਬਿਲਕੁਲ ਨਹੀਂ, ਮੈਂ ਦੱਸ ਕੇ ਨਹੀਂ ਆਇਆ।
ਕਿਉਂ?
ਉਹ ਵੀ ਪਰਿਵਾਰ ਹੈ ਤੇ ਇਹ ਵੀ ਪਰਿਵਾਰ ਹੈ ਜੀ। ਠੀਕ ਹੈ, ਜੇ ਇਹਨਾਂ ਨੂੰ ਦੱਸ ਕੇ ਆਵਾਂ ਤਾਂ ਉਹਨਾਂ ਨਾਰਾਜ਼ ਹੋਣਾ, ਜੇ ਉਹਨਾਂ ਨੂੰ ਦੱਸ ਕੇ ਇਹਨਾਂ ਨਾਰਾਜ਼ ਹੋ ਜਾਣਾ ਹੈ। ਆਪਾਂ ਕਿਸੇ ਨੂੰ ਦੱਸ ਕੇ ਨਹੀਂ ਆਏ ਜੀ, ਆਪਾਂ ਵੀਰ ਕਰਕੇ ਆਏ ਹਾਂ ਜੀ। ਤੇ ਵੀਰ ਕਰਕੇ ਜਦ ਤੱਕ ਵੀਰ ਸਹੀ ਨਹੀਂ ਹੁੰਦਾ, ਆਪਾਂ ਇੱਥੇ ਹੀ ਆਵਾਂ।
ਇੱਥੇ ਹੀ।
ਹਾਂਜੀ।
ਤੇ ਜੇਕਰ ਜਿਵੇਂ ਤੁਸੀਂ ਕਿਹਾ ਵੀ ਹੁਣ ਪੈਸੇ ਪੂਸੇ ਵੀ ਨਹੀਂ ਹੈਗੇ, ਤਾਂ ਫਿਰ ਕਿਵੇਂ ਮੈਨੇਜ ਕਰੋਗੇ, ਐਡਜਸਟ ਕਰੋਗੇ? ਔਖਾ ਵੀ ਹੋ ਜਾਣਾ ਹੈ। ਤੇ ਰਾਤੀ ਸੁੱਤੇ ਕਿੱਥੇ ਫਿਰ ਤੁਸੀਂ?
ਰਾਤੀ ਉੱਥੇ ਪਿਆ ਸੀਗਾ ਮੈਂ ਸਾਹਮਣੇ, ਉੱਥੇ ਮੱਛਰ ਜਿਹਾ ਲੜਿਆ, ਫਿਰ ਮੈਂ ਅੱਗੇ ਹੋਟਲ 'ਚ ਲੰਘ ਗਿਆ ਸੀ।
ਅੱਛਾ, ਤੇ ਇਮੋਸ਼ਨਲ ਵੀ ਬੜੇ ਨਜ਼ਰ ਆ ਰਹੇ ਸੀਗੇ ਜਦੋਂ ਤੁਸੀਂ ਗੱਲਬਾਤ ਕਰ ਰਹੇ ਸੀਗੇ ਆਫ ਕੈਮਰਾ। ਕੀ ਜਜ਼ਬਾਤ ਨੇ Rajvir Jawanda ਨੂੰ ਲੈ ਕੇ?
ਵੀਰ 220 'ਚ ਮਿਲਿਆ ਸੀ ਦਿੱਲੀ ਸਾਨੂੰ। ਠੰਡ ਦਾ ਟਾਈਮ ਸੀਗਾ ਪੋਹ ਦਾ, ਹੈ ਨਾ, ਤੇ ਪੈਰਾਂ 'ਚ ਚੱਪਲਾਂ ਸੀ। ਵੀਰ ਨੇ ਅਚਾਨਕ ਹੀ ਆਵਾਜ਼ ਮਾਰ ਲਈ ਤੇ ਕਹਿੰਦਾ ਜੀ ਕਿਵੇਂ, ਕਿੱਥੋਂ? ਮੈਂ ਕਿਹਾ ਮੈਂ ਦੀਪ ਸਿੱਧੂ ਬਾਈ ਦਾ ਨਾ ਕੈਂਪ ਲੱਭਣ ਦਿਆ ਵਾਂ, Singhu border ਆਏ ਸੀ। ਤੇ ਮੈਂ ਉਹ ਉੱਥੇ ਠੰਡ ਜਿਹੀ ਲੱਗਣ ਦੀ ਸੀ ਤੇ ਘਬਰਾ ਕੇ ਬੋਲਿਆ ਮੈਂ ਰਾਜਵੀਰ ਵੀਰ ਨੂੰ। ਤੇ ਰਾਜਵੀਰ ਕਹਿੰਦਾ ਆ ਜਾ ਪਹਿਲਾਂ ਇੱਧਰ ਆ। ਪਹਿਲਾਂ ਤੇ ਚਾਹ ਪਿਆਈ ਜੀ, ਫਿਰ ਮੈਨੂੰ ਸ਼ੂਜ਼ ਲੈ ਕੇ ਦਿੱਤੇ, ਫਿਰ ਜੈਕਟਾਂ ਲੈ ਕੇ ਦਿੱਤੀਆਂ ਦੋ, ਫਿਰ 1000 ਰੁਪਇਆ ਵੀ ਦਿੱਤਾ। ਫਿਰ ਕਹਿੰਦਾ ਗੱਡੀ 'ਚ ਬਹਿ ਚੱਲ ਦੀਪ ਸਿੱਧੂ ਕੋਲ ਚੱਲਦੇ ਆ ਬਾਈ। ਫਿਰ ਉੱਥੇ ਦੀਪ ਸਿੱਧੂ ਨਾਲ ਵੀ ਮਿਲਾਇਆ ਬਾਈ ਨੇ। ਹਾਂਜੀ।
ਤੇ ਉਦੋਂ ਤੋਂ Fan ਹੋ?
ਬਿਲਕੁਲ ਜੀ।
ਕਿ ਉਸ ਤੋਂ ਪਹਿਲਾਂ ਤੋਂ ਹੀ?
ਪਹਿਲਾਂ ਨੋਰਮਲ ਸੀ ਗੱਲ, ਜਦੋਂ ਮੈਨੂੰ ਉੱਥੋਂ ਮਿਲੇ ਨਾ, ਜਦੋਂ ਮੈਨੂੰ ਉਹਨੇ ਜੁੱਤੀ ਚੱਪਲਾਂ ਲੈ ਕੇ ਦਿੱਤੀਆਂ, ਬਸ ਉਹਦੇ ਦਿਲ 'ਚ ਧਾਰ ਲਈ, ਹਾਂ ਵੀ ਇਹਨਾਂ ਵਾਸਤੇ ਮਰਨਾ, ਇਹਨਾਂ ਵਾਸਤੇ ਜੀਣਾ। ਹਾਂਜੀ।
ਤੇ ਅੱਜ ਹਰ ਕੋਈ ਉਹਨਾਂ ਦੇ ਵਾਸਤੇ ਅਰਦਾਸ ਕਰ ਰਿਹਾ, ਅੱਜ ਤੁਸੀਂ ਵੀ ਪਹੁੰਚੇ ਉਹਨਾਂ ਨੂੰ, ਜਲਦੀ ਠੀਕ ਹੋਣਗੇ।
ਮੇਰੀ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਜੀ, ਮੈਨੂੰ ਨਾ ਯਕੀਨ 100% ਹੈ, ਜਦੋਂ ਮੈਂ ਨਾ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਤੇ ਰੇਲਵੇ ਸਟੇਸ਼ਨ ਆ ਕੇ ਟਿਕਟ ਲਈ, ਉੱਥੇ ਇੱਕ ਛੋਟੀ ਜਿਹੀ ਗੁੜੀਆ ਬੈਠੀ ਸੀ। ਗੁੜੀਆ ਬੈਠੀ, ਨਾ ਉਹ ਬੋਲਦੀ ਸੀ ਨਾ ਸੁਣਦੀ ਸੀ। ਠੀਕ ਹੈ ਜੀ, ਉਹਨੂੰ ਮੈਂ 10 ਰੁਪਏ ਦੇ ਤੇ, ਉਹ ਉਵੇਂ ਹੀ 10 ਰੁਪਏ ਰੱਖ ਕੇ ਬੈਠੀ ਤੇ ਮੈਂ ਚੱਲ ਸੁਣਿਆ, ਉਹਦੇ ਕੋਲ ਕਾਪੀ ਪੈਨ ਸੀ ਤੇ ਮੈਂ 10 ਰੁਪਏ ਚੁੱਕ ਕੇ ਮੈਂ ਫੁੱਲੇ ਲਿਆ ਕੇ ਦੇ ਤੇ ਉਹਨੂੰ 10 ਰੁਪਏ ਦੇ। ਤੇ ਉਹਨੇ ਨਾ ਕਾਗਜ਼ ਤੇ ਨਾ ਇਹ ਨਿਸ਼ਾਨ ਕਰਿਆ ਸੀ, ਇਹ ਵਾਲਾ ਜਿੱਤ ਦਾ।
Victory sign, ਹਾਂ।
ਠੀਕ ਹੈ ਜੀ, ਤੇ ਮੈਨੂੰ ਯਕੀਨ ਹੋ ਗਿਆ, ਮੈਂ ਕਿਹਾ ਬਾਬਾ ਰਾਮਦਾਸ ਗੁਰੂ ਮਹਾਰਾਜ ਨਾ ਹਰੇਕ 'ਚ ਬੋਲਦਾ ਹੈ, ਕਿੱਥੋਂ ਨੇ ਸੁਨੇਹਾ ਲਾਣਾ ਤੇ ਵੀਰ ਦਾ ਸੁਨੇਹਾ ਵੀ ਜਿੱਤ ਦਾ ਹੀ ਹੈ, ਜਿੱਤ ਕੇ ਹੀ ਆਏਗਾ।
ਠੀਕ ਹੋਣਗੇ।
ਹਾਂਜੀ, ਬਿਲਕੁਲ 100%। ਆਪਾਂ 100% ਕਹਿੰਦੇ ਨਾ, ਮੈਂ 1000% ਕਹਿੰਦਾ, 1000% ਉਸ ਤੋਂ ਉੱਪਰ ਬਾਬਾ ਨਾਨਕ। ਹਾਂਜੀ।
ਸ਼ੁਕਰੀਆ ਸਰ ਗੱਲਬਾਤ ਕਰਨ ਲਈ, ਧੰਨਵਾਦ।
Thank you.